ਬਹੁਤ ਖੁਸ਼ੀ ਹੋ ਰਹੀ ਹੈ ਕਿ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਭਵੰਤਵਾਂ ਸਰਕਾਰ ਦੇ 3.5 ਸਾਲ ਦੇ ਕੰਮ ਨੂੰ ਦੇਖਦੇ ਹੋਏ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਦੇਰੇ ਛੋਟੇ ਤਪਰੀ ਸੋਹਣ ਜੀ ਦੇ ਹਲਕੇ ਪ੍ਰਤੀ ਲੋਕਾਂ ਦੇ ਪਿਆਰ ਔਰ ਡੈਡੀਕੇਸ਼ਨ ਨੂੰ ਦੇਖਦੇ ਹੋਏ ਪੰਜਾਬਾ ਦੀ ਪਾਰਟੀ ਦਾ ਕਾਫਲਾ ਜਿਹੜਾ ਉਹ ਦਿਨ-ਬਦ ਦਿਨ ਵੱਧ ਰਿਹਾ ਹੈ ਤੇ ਅੱਜ ਇਸ ਹਲਕੇ ਦੇ ਵਿੱਚ ਸ਼੍ਰੀ ਭਲਰਾਮ ਬਾਲੂ ਜੀ ਜਿਹੜੇ ਕਿ ਵਾਲਮੀਕੀ ਸੁਸਾਇਟ ਤੋਂ ਆਉਂਦੇ ਨੇ ਉਹਨਾਂ ਦੀ ਜੁਆਇਨਿੰਗ ਦਾ ਪ੍ਰੋਗਰਾਮ ਸੋਨ ਸਾਹਿਬ ਨੇ ਰੱਖਿਆ ਸੀ ਕਿ ਸੋ ਇਹਨਾਂ ਦਾ ਹੁਕਮ ਮੈਨੂੰ ਔਰ ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਭਜਨ ਸਿੰਘ ਜੀ ਈਟੀਓ ਸਾਹਿਬ ਸਾਨੂੰ ਹੋਇਆ ਕਿ ਜੀ ਤੁਸੀਂ ਵੀ ਇਸ ਖੁਸ਼ੀ ਦੇ ਮੌਕੇ ਉੱਪਰ ਚੱਲੋ ਸੋ ਅੱਜ ਇੱਥੇ ਪਹੁੰਚਿਆ ਮਨਰਾਮ ਮਨੁਜ ਉਹਨਾਂ ਦੇ ਸਿੰਘ ਦੇ ਸਾਥੀਆਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਨ ਲਈ ਜੁਆਇਨ ਕਰਾਉਣਾ ਹੈ ਥੋੜਾ ਜਿਹਾ ਇਸਤਰਾਜ ਵਿੱਚ ਅਣਜਾਣੀ ਰੈਲੀ ਹੋਈ ਹੈ ਕੇਜੇਵਾਲ ਜੀ ਦੇ ਨਾਲ ਟਕੜੇ ਹੋ ਗੋ 2024 ਦੁਆਰਾ ਸਰਕਾਰ ਬਣਾਈ ਹੈ ਕੀ ਰਣਨੀਤੀ ਹੋਵੇਗੀ ਦੇਖੋ ਜੀ ਰਣਨੀਤੀ ਸਾਡੀ ਇੱਕੋ ਹੀ ਹੁੰਦੀ ਆ ਆਵਾਜ਼ ਦੀ ਪਾਰਟੀ ਦੀ ਕੰਮ ਕੰਮ ਔਰ ਕੰਮ ਜਦੋਂ ਤੁਸੀਂ ਸਾਫ਼ ਨੀਅਤ ਦੇ ਨਾਲ ਨੀਤੀ ਦੇ ਨਾਲ ਕਮਿਟਮੈਂਟ ਦੇ ਨਾਲ ਜੋ ਤੁਸੀਂ ਲੋਕਾਂ ਦੇ ਕੰਮ ਕਰੋਗੇ ਪੂਰੀ ਇਮਾਨਦਾਰੀ ਦੇ ਨਾਲ ਤੇ ਇਲੈਕਸ਼ਨ ਲੜਨ ਦੀ ਰਾਜਨੀਤੀ ਹੈ ਜਿਹੜੀ ਉਹ ਲੋਕਾਂ ਨੇ ਆਪਣੇ ਆਪ ਤੁਹਾਡੇ ਲਈ ਬਣਾ ਦੇਣੀ ਹੁੰਦੀ ਹੈ ਸੋ ਸਾਡਾ ਫੋਕਸ ਹੈ ਜਿਹੜਾ ਉਹ ਸਿਰਫ ਔਰ ਸਿਰਫ ਪੰਜਾਬ ਨੂੰ ਮੂੜ ਦੁਆਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾਉਣ ਤੇ ਜਦੋਂ ਸਾਫ਼ ਨੀਤ ਨਾਲ ਕੰਮ ਕਰਾਂਗੇ ਤੇ ਲੋਕਾਂ ਨੇ ਆਪਣੇ ਆਪ ਹੀ ਇਲੈਕਸ਼ਨ ਜਿਹੜੀ ਉਹ ਲੜਾ ਦੇਣੀ ਹੈ ਅੱਗੇ ਜਿਹੜੀ ਆ ਗੈਰ ਹੈ ਕਿ ਤਰਨਤਾਂ ਦੀ ਜਿੰਨੇ ਚੌਨ ਹੋਣੀਆਂ ਤੇ ਕੈਬਨਿਟ ਦੀ ਮੀਟਿੰਗ ਅੱਜ ਹੋ ਰਹੀ ਹੈ ਲੋਕ ਇਹਦੇ ਵਿੱਚ ਕੀ ਫੈਸਲੇ ਲੈ ਦੇਣਾ ਤੁਹਾਡੇ ਦੇਖੋ ਇਹ ਤਾਂ ਕੈਬਨਿਟ ਦੀ ਮੀਟਿੰਗ ਤੋਂ ਪਹਿਲਾਂ ਡਿਸਕਲੋਜ਼ ਕਰਨਾ ਮੈਂ ਸਮਝਦਾ ਕਿ ਬਹੁਤ ਹੀ ਵਾਜਿਬ ਗੱਲ ਨਹੀਂ ਹੈ ਉਹ ਮੀਟਿੰਗ 6 ਵਜੇ ਹੋਣੀ ਹੈ 3:30 ਪੁਆਇੰਟਸ ਆਫ ਤੇ ਫਿਰ ਕੋ ਸਾਰੇ ਵੇਰ ਵੀ ਨਹੀਂ ਜਿਦੇ ਹੋ ਆ ਜਣੇ ਪਰ ਮੈਂ ਇੱਕ ਚੀਜ਼ ਅਸ਼ੂਰ ਕਰ ਦੇਣਾ ਚਾਹਣਾ ਕਿ ਜੋ ਵੀ ਪਿਛਲੇ ਸਮੇਂ ਦੇ ਵਿੱਚ ਵੀ ਤੇ ਅੱਜ ਵੀ ਤੇ ਆਉਣ ਵਾਲੇ ਕੱਲ ਵੀ ਜਿਹੜੇ ਵੀ ਪੰਜਾਬ ਕੈਬਨਿਟ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਫੈਸਲੇ ਲਾਉਂਗੀ ਉਹ ਪੰਜਾਬ ਦੀ ਬੇਅਦਬੀ ਦੇ ਲਈ ਹੋ ਪੰਜਾਬ ਦੇ 3 ਕਰੋੜ ਲੋਕਾਂ ਨੇ ਈ ਦਵਾਈ ਦੀ ਨਹੀਂ ਬੇਅਦਬੀ ਲੈ ਕੇ ਕੋਈ ਸਖਤ ਕਾਨੂੰਨ ਕਹਿੰਦੇ ਬਣਿਆ ਜਾ ਰਿਹਾ ਹੈ ਬਿਲਕੁਲ ਜੀ ਤੁਸੀਂ ਪਿਛਲੇ ਸਮੇਂ ਦੇ ਵਿੱਚ ਦੇਖਿਆ ਕਿ ਬਹੁਤ ਅਨਫੋਰਚੂਨੇਟ ਰਿਹਾ ਹੈ ਕਿ ਵੱਖ-ਵੱਖ ਧਰਮਾਂ ਦੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਜਿਹੜੀ ਉਹ ਪੰਜਾਬ ਦੇ ਵਿੱਚ ਹੁੰਦੀ ਰਹੀ ਜੀ ਦੀ ਵਜ੍ਹਾ ਕਰਕੇ ਬਹੁਤ ਮਾਹੌਲ ਹੈ ਜਿਹੜਾ ਪੰਜਾਬ ਦਾ ਇਮੋਸ਼ਨਲੀ ਸੈਂਟੀਮੈਂਟਲੀ ਡਿਸਟਰਬ ਵੀ ਹੁੰਦਾ ਰਿਹਾ ਹੈ ਅ ਪਿਛਲੇ ਆਪਰ ਦਾ ਸਾਲ ਪਹਿਲਾਂ ਨਜ਼ਰਬਾੜੀ ਜਿਸ ਤਰੀਕੇ ਨਾਲ ਅੰਬਰਗਾੜੀ ਮਹਬੂਲ ਕਲਾ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਨੀ ਉਹਨਾਂ ਅ ਇਹੋ ਜਿਹਾ ਘਟਨਾ ਹੋਵਾ ਮੁੜ ਕੇ ਦੁਬਾਰਾ ਪੰਜਾਬ ਦੇ ਵਿੱਚ ਨਾ ਹੋਣ ਉਹਦੇ ਲਈ ਇੱਕ ਬਹੁਤ ਸਖਤ ਕਾਨੂੰਨ ਹੈ ਜਿਹੜਾ ਉਹ ਪੰਜਾਬ ਸਰਕਾਰ ਲਿਆਉਣ ਜਾ ਰਹੀ ਹੈ ਜਿਹਦੇ ਨਾਲ ਮੈਂ ਸਮਝਦਾ ਕਿ ਕੋਈ ਵੀ ਵਿਅਕਤੀ ਇਹ ਹਿੰਮਤ ਹੌਸਲਾ ਨਹੀਂ ਕਰ ਪਾਊਗਾ ਕਿ ਕਿਸੇ ਵੀ ਧਾਰਮਿਕ ਗ੍ਰੰਥਾਂ ਅ ਵੀ ਬੀਐਸਪੀ ਕਰਕੇ ਕਿਸੇ ਦੀਆਂ ਭਾਵਨਾਵਾਂ ਨਹੀਂ ਸਮਝ ਸਕਦੇ ਸਰ ਮਜੀਠੀਆ ਦੀ ਗ੍ਰਿਫਤਾਰੀ ਨੂੰ ਕੀ ਗਿਣਾ ਚਾਹੁੰਦੇ ਹੋ ਜਿਹੜਾ ਜਹਜਾ ਕਰੋਗੇ ਉਹ ਜਾ ਪਰੋਗੇ ਜੇ ਪੰਜਾਬ ਨੂੰ ਲੁੱਟ ਕੇ ਪੰਜਾਬ ਨੂੰ ਕੁੱਟ ਕੇ ਦੋ ਨੰਬਰ ਦੇ ਧੰਦੇ ਕਰਕੇ ਤੁਸੀਂ ਪ੍ਰਾਪਰਟੀਆਂ ਬਣਾਓਗੇ ਨਸ਼ੇ ਦੇ ਕਾਰੋਬਾਰਾਂ ਦੇ ਵਿੱਚੋਂ ਡਿਸਪਰੋਪਰਿਓਟ ਐਸੈਟ ਬਣਾਓਗੇ ਤੇ ਫਿਰ ਜਿਹੜਾ ਜਹਜਾ ਕਰੂਗਾ ਉਹ ਜਾ ਪਰਣਾ ਪਊਗਾ ਮੇਰੀ ਪਾਰਟੀ ਜਿੰਦਾਬਾਦ

ਜਿੰਦਾਬਾਦ ਜੀ ਡੀਓ ਸਾਹਿਬ ਜਿੰਦਾਬਾਦ ਹੌਸਲਾ ਜੀਓ ਉਹ ਪਿੱਛੇ ਆ ਜਾਓ ਆ ਵੀ ਇੱਧਰ ਆਓ ਆਓ ਜੀ